ਕੋਈ ਸਮਾਜ ਦੀ ਸੇਵਾ ਕਰਦਾ ਹੈ,
ਕੋਈ ਸਮਾਜ ਦੀ ਸੇਵਾ ਕਰਦਾ ਹੈ,
ਕੋਈ ਰਾਜਨੀਤੀ ਦੇ ਵਿੱਚ ਆ ਕੇ ਸੇਵਾ ਕਰਦਾ ਹੈ,
ਕੋਈ ਰਾਜਨੀਤੀ ਦੇ ਵਿੱਚ ਆ ਕੇ ਸੇਵਾ ਕਰਦਾ ਹੈ,
ਕੋਈ ਰਾਜਨੀਤੀ ਦੇ ਵਿੱਚ ਆ ਕੇ ਕਹਿੰਦਾ ਮੈਂ ਸੇਵਾ ਕਰਦਾ ਹਾਂ ਪੰਥ ਦੀ, ਲੋਕਾਂ ਦੀ, ਪਰ ਨਹੀਂ, ਉਹਦੇ ਅੰਦਰ ਵੀ ਡਿਮਾਂਡ ਹੈ,
ਕੋਈ ਰਾਜਨੀਤੀ ਦੇ ਵਿੱਚ ਆ ਕੇ ਕਹਿੰਦਾ ਮੈਂ ਸੇਵਾ ਕਰਦਾ ਹਾਂ ਪੰਥ ਦੀ, ਲੋਕਾਂ ਦੀ, ਪਰ ਨਹੀਂ, ਉਹਦੇ ਅੰਦਰ ਵੀ ਡਿਮਾਂਡ ਹੈ,
ਉਹਦੇ ਅੰਦਰ ਵੀ ਇੱਛਾ ਹੈ, ਭੁੱਖ ਹੈ।
ਉਹਦੇ ਅੰਦਰ ਵੀ ਇੱਛਾ ਹੈ, ਭੁੱਖ ਹੈ।
ਕਾਹਦੀ?
ਕਾਹਦੀ?
ਕੁਰਸੀ ਦੀ, ਚੌਧਰਤਾ ਦੀ, ਵੀ ਮੇਰੇ ਨਾਲ ਚੰਗੀਆਂ ਗੱਡੀਆਂ ਹੋਣਗੀਆਂ,
ਕੁਰਸੀ ਦੀ, ਚੌਧਰਤਾ ਦੀ, ਵੀ ਮੇਰੇ ਨਾਲ ਚੰਗੀਆਂ ਗੱਡੀਆਂ ਹੋਣਗੀਆਂ,
ਚੰਗੇ ਲੋਕ ਜੁੜਨਗੇ, ਬੱਲੇ ਬੱਲੇ ਹੋਏਗੀ, ਮੇਰੇ ਨਾਲ ਪੁਲਿਸ ਦਾ ਦਸਤਾ ਤੁਰੇਗਾ,
ਚੰਗੇ ਲੋਕ ਜੁੜਨਗੇ, ਬੱਲੇ ਬੱਲੇ ਹੋਏਗੀ, ਮੇਰੇ ਨਾਲ ਪੁਲਿਸ ਦਾ ਦਸਤਾ ਤੁਰੇਗਾ,
ਮੇਰੀ ਹਰ ਥਾਂ ਬੱਲੇ ਬੱਲੇ welcome ਹੋਣਾ ਚੰਗਾ ਮੇਰਾ,
ਮੇਰੀ ਹਰ ਥਾਂ ਬੱਲੇ ਬੱਲੇ welcome ਹੋਣਾ ਚੰਗਾ ਮੇਰਾ,
ਮੇਰੇ ਕੋਲੇ ਪਾਵਰ ਹੋਏਗੀ, ਤਾਕਤ ਹੋਏਗੀ, ਪਰ ਭਾਵਨਾ ਤੇ ਹੈ ਨਾ, ਇੱਛਾ ਤੇ ਹੈ।
ਮੇਰੇ ਕੋਲੇ ਪਾਵਰ ਹੋਏਗੀ, ਤਾਕਤ ਹੋਏਗੀ, ਭਾਵਨਾ ਤੇ ਹੈ ਨਾ, ਇੱਛਾ ਤੇ ਹੈ।
ਸੇਵਕ ਸਿੱਖ ਸਿੱਖਿਆ ਲੈਣ ਵਾਲਾ ਉਹ ਵੀ ਗੁਰੂ ਦੇ ਦਰ ਤੇ ਆਉਂਦਾ
ਸੇਵਕ ਸਿੱਖ ਸਿੱਖਿਆ ਲੈਣ ਵਾਲਾ ਉਹ ਵੀ ਗੁਰੂ ਦੇ ਦਰ ਤੇ ਆਉਂਦਾ
ਵੀ ਮੈਂ ਗੁਰੂ ਤੋਂ ਸਿੱਖਿਆ ਲੈਣਾ, ਗੁਰੂ ਤੋਂ ਉਪਦੇਸ਼ ਲੈਣਾ, ਪਰ ਸੱਚ ਜਾਣਿਓ ਸਿੱਖਿਆ ਲੈਣ ਵਾਲੇ ਬਹੁਤ ਥੋੜ੍ਹੇ ਨੇ।
ਵੀ ਮੈਂ ਗੁਰੂ ਤੋਂ ਸਿੱਖਿਆ ਲੈਣਾ, ਗੁਰੂ ਤੋਂ ਉਪਦੇਸ਼ ਲੈਣਾ, ਸੱਚ ਜਾਣਿਓ ਸਿੱਖਿਆ ਲੈਣ ਵਾਲੇ ਬਹੁਤ ਥੋੜ੍ਹੇ ਨੇ।
ਅੱਜ
ਅੱਜ
ਦੁਨੀਆ ਦੇ ਵਿੱਚ ਸਿੱਖਿਆ ਲੈਣ ਵਾਲੇ ਬਹੁਤ ਕਮ ਮਿਲਣਗੇ ਤੁਹਾਨੂੰ,
ਦੁਨੀਆ ਦੇ ਵਿੱਚ ਸਿੱਖਿਆ ਲੈਣ ਵਾਲੇ ਬਹੁਤ ਕਮ ਮਿਲਣਗੇ ਤੁਹਾਨੂੰ,
ਪਰ ਸਿੱਖਿਆ ਦੇਣ ਵਾਲੇ ਬਹੁਤ ਮਿਲਣਗੇ,
ਸਿੱਖਿਆ ਦੇਣ ਵਾਲੇ ਬਹੁਤ ਮਿਲਣਗੇ,
ਬਹੁਤ ਮਿਲਣਗੇ।
ਬਹੁਤ ਮਿਲਣਗੇ।
ਅਸੀਂ ਗੁਰੂ ਦੇ ਦਰ ਤੇ ਆਉਂਦੇ ਹਾਂ ਪਿਆਰਿਓ, ਸਿੱਖਿਆ ਬਹੁਤ ਘੱਟ ਗ੍ਰਹਿਣ ਕਰਦੇ ਹਾਂ, ਪਰ ਸਿੱਖਿਆ ਅਸੀਂ ਦਿੰਦੇ ਹਾਂ।
ਗੁਰੂ ਦੇ ਦਰ ਤੇ ਆਉਂਦੇ ਹਾਂ ਪਿਆਰਿਓ, ਸਿੱਖਿਆ ਬਹੁਤ ਘੱਟ ਗ੍ਰਹਿਣ ਕਰਦੇ ਹਾਂ, ਸਿੱਖਿਆ ਅਸੀਂ ਦਿੰਦੇ ਹਾਂ।
ਸਮਝਦੇ ਨਹੀਂ, ਅਸੀਂ ਸਮਝਾਉਂਦੇ ਹਾਂ, ਅਸੀਂ ਆਹ ਸਿੱਖਾ।
ਸਮਝਦੇ ਨਹੀਂ, ਅਸੀਂ ਸਮਝਾਉਂਦੇ ਹਾਂ, ਅਸੀਂ ਆਹ ਸਿੱਖਾ।
ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਗੁਰ ਕੀ ਮਤ ਤੂੰ ਲੇਹ ਇਆਨੇ।
ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਗੁਰ ਕੀ ਮਤ ਤੂੰ ਲੇਹ ਇਆਨੇ।
ਓਏ ਮੂਰਖਾ, ਤੂੰ ਆਪਣੀ ਮਤ,
ਓਏ ਮੂਰਖਾ, ਆਪਣੀ ਮਤ,
ਆਪਣੀ ਅਕਲ, ਆਪਣੀ ਸਿਆਣਪ ਛੱਡ ਕੇ ਨਾ ਗੁਰੂ ਦੀ ਅਕਲ ਲੈ ਲੈ,
ਆਪਣੀ ਅਕਲ, ਆਪਣੀ ਸਿਆਣਪ ਛੱਡ ਕੇ ਨਾ ਗੁਰੂ ਦੀ ਅਕਲ ਲੈ ਲੈ,
ਗੁਰੂ ਤੋਂ ਉਪਦੇਸ਼ ਲੈ ਲੈ।
ਗੁਰੂ ਤੋਂ ਉਪਦੇਸ਼ ਲੈ ਲੈ।
ਮੈਂ ਤਾਂ ਇੱਥੋਂ ਤੱਕ ਵੀ ਬੇਨਤੀ ਕਰਦਾ, ਜਦੋਂ ਅਸੀਂ
ਮੈਂ ਤਾਂ ਇੱਥੋਂ ਤੱਕ ਵੀ ਬੇਨਤੀ ਕਰਦਾ, ਜਦੋਂ ਅਸੀਂ
ਜੋੜਾ ਘਰ ਦੇ ਵਿੱਚ ਜੋੜੇ ਉਤਾਰਦੇ ਹਾਂ ਨਾ,
ਜੋੜਾ ਘਰ ਦੇ ਵਿੱਚ ਜੋੜੇ ਉਤਾਰਦੇ ਆ ਨਾ,
ਸੱਚੀ ਉੱਥੇ ਆਪਣੀ ਅਕਲ ਵੀ ਲਾ ਆਈਏ, ਉੱਥੇ ਆਪਣੀ ਮੱਤ ਵੀ ਲਾ ਆਈਏ, ਉੱਥੇ ਵਿਗੜੇ ਹੋਏ ਜਿਹੜੇ ਮਨ ਦੇ ਵਿਕਾਰ ਨੇ ਉਹਨਾਂ ਨੂੰ ਉੱਥੇ ਛੱਡ ਆਈਏ ਵੀ ਤੁਸੀਂ ਇੱਥੇ ਬੈਠੋ, ਮੈਂ ਗੁਰੂ ਦੇ ਕੋਲ ਕੁਝ ਸੁਣ ਕੇ ਆਉਂਦਾ, ਮੈਂ ਗੁਰੂ ਤੋਂ ਕੁਝ ਲੈ ਕੇ ਆਉਂਦਾ।
ਸੱਚੀ ਉੱਥੇ ਆਪਣੀ ਅਕਲ ਵੀ ਲਾ ਆਈਏ, ਉੱਥੇ ਆਪਣੀ ਮੱਤ ਵੀ ਲਾ ਆਈਏ। ਉੱਥੇ ਵਿਗੜੇ ਹੋਏ ਜਿਹੜੇ ਮਨ ਦੇ ਵਿਕਾਰ ਨੇ ਉਹਨਾਂ ਨੂੰ ਉੱਥੇ ਛੱਡ ਆਈਏ ਤੁਸੀਂ ਇੱਥੇ ਬੈਠੋ, ਮੈਂ ਗੁਰੂ ਦੇ ਸੁਣ ਕੇ ਆਉਂਦਾ, ਮੈਂ ਗੁਰੂ ਤੋਂ ਕੁਝ ਲੈ ਕੇ ਆਉਂਦਾ।
ਫਿਰ ਤੇ ਭਾਈ ਤੁਹਾਡਾ ਔਰ ਮੇਰਾ ਗੁਰੂ ਦੇ ਦਰ ਤੇ ਆਉਣਾ ਪ੍ਰਵਾਨ ਪ੍ਰਵਾਨ ਹੋ ਜਾਏਗਾ।
ਫਿਰ ਤੇ ਭਾਈ ਤੁਹਾਡਾ ਔਰ ਮੇਰਾ ਗੁਰੂ ਦੇ ਦਰ ਤੇ ਆਉਣਾ ਪ੍ਰਵਾਨ ਹੋ ਜਾਏਗਾ।
ਜੇ ਅਸੀਂ ਗੁਰੂ ਦੇ ਦਰ ਤੇ ਆ ਕੇ ਆਪਣੀ ਮੱਤ ਨਹੀਂ ਛੱਡੀ, ਆਪਣਾ ਗਿਆਨ, ਆਪਣੀ ਅਕਲ ਨਹੀਂ ਛੱਡੀ, ਫਿਰ ਅਸੀਂ ਗੁਰੂ ਦੀ ਮੱਤ ਕਦੇ ਨਹੀਂ ਲੈ ਸਕਦੇ।
ਜੇ ਅਸੀਂ ਗੁਰੂ ਦੇ ਦਰ ਤੇ ਆ ਕੇ ਆਪਣੀ ਮੱਤ ਨਹੀਂ ਛੱਡੀ, ਆਪਣਾ ਗਿਆਨ, ਆਪਣੀ ਅਕਲ ਨਹੀਂ ਛੱਡੀ, ਫਿਰ ਅਸੀਂ ਗੁਰੂ ਦੀ ਮੱਤ ਕਦੇ ਨਹੀਂ ਲੈ ਸਕਦੇ।
ਜੇ ਬੱਚਾ ਸਕੂਲੇ ਚਲਿਆ ਜਾਵੇ,
ਜੇ ਬੱਚਾ ਸਕੂਲੇ ਚਲਿਆ ਜਾਵੇ,
ਵਰਦੀ ਪਾਲੇ, ਸਜ ਧਜ ਕੇ ਸਕੂਲੇ ਜਾਵੇ ਤੇ ਟੀਚਰ ਤੋਂ ਮੱਤ ਲੈਣ ਦੇ ਬਜਾਏ ਕਵੇ ਵੀ ਸਾਡੇ ਘਰੇ ਜੌਂਡੀਅਰ ਖੜ੍ਹਾ, ਸਾਡੇ ਘਰੇ ਨਾਟਗਰਾ ਖੜ੍ਹਾ, ਸਾਡੇ ਇੰਨੀ ਪੈਲੀ ਹੈ।
ਵਰਦੀ ਪਾ ਲੇ, ਸਜ ਧਜ ਕੇ ਸਕੂਲੇ ਜਾਵੇ, ਤੇ ਟੀਚਰ ਤੋਂ ਮੱਤ ਲੈਣ ਦੇ ਬਜਾਏ ਕਦੇ ਵੀ ਸਾਡੇ ਘਰੇ ਜੌਂਡੀਅਰ ਖੜ੍ਹਾ, ਸਾਡੇ ਘਰੇ ਨਾਟਗਰਾ ਖੜ੍ਹਾ, ਸਾਡੇ ਇੰਨੀ ਪੈਲੀ ਹੈ।
ਤੇ ਟੀਚਰ ਪਤਾ ਕੀ ਕਹੇਗਾ?
ਟੀਚਰ ਪਤਾ ਕੀ ਕਹੇਗਾ?
ਕਹੇਗਾ ਭਰਾਵਾ ਤੇਰੇ ਘਰੇ ਖੜ੍ਹਾ ਹੋਣਾ ਨਾਟਗੇਰਾ ਮੈਨੂੰ ਕੋਈ ਪਰਵਾਹ ਨਹੀਂ, ਮੈਨੂੰ ਕੋਈ ਭਾਅ ਨਹੀਂ ਉਹਦਾ, ਮੇਰੇ ਕੋਲੇ ਸਿੱਖਣ ਵਾਸਤੇ ਆਇਆ ਕੁਝ, ਆਪਣੀ ਅਕਲ ਛੱਡ ਤੇ ਜੋ ਮੈਂ ਪੜ੍ਹਾ ਰਿਹਾ ਉਹ ਸੁਣ।
ਕਹੇਗਾ ਭਰਾਵਾ ਤੇਰੇ ਘਰੇ ਖੜ੍ਹਾ ਹੋਣਾ ਨਾਟਗੇਰਾ ਮੈਨੂੰ ਕੋਈ ਪਰਵਾਹ ਨਹੀਂ, ਮੈਨੂੰ ਕੋਈ ਭਾਅ ਨਹੀਂ ਉਹਦਾ, ਮੇਰੇ ਕੋਲੇ ਸਿੱਖਣ ਵਾਸਤੇ ਆਇਆ ਕੁਝ, ਆਪਣੀ ਅਕਲ ਛੱਡ, ਜੋ ਮੈਂ ਪੜ੍ਹਾ ਰਿਹਾ ਉਹ ਸੁਣ।
ਜੇ ਆਪਣੀ ਮੱਤ ਛੱਡ ਕੇ ਟੀਚਰ ਦੀ ਗੱਲ ਨੂੰ ਸਮਝ ਲਏਗਾ, ਸੁਣ ਲਏਗਾ, ਫਿਰ ਤੇ ਗੁਰਮੁਖ ਪਿਆਰਿਓ ਉਹ ਪਾਸ ਹੋ ਸਕਦਾ ਹੈ, ਚੰਗੀ ਜੌਬ, ਚੰਗੀ ਨੌਕਰੀ, ਚੰਗੀ ਤਰੱਕੀ ਕਰ ਸਕਦਾ ਹੈ।
ਜੇ ਆਪਣੀ ਮੱਤ ਛੱਡ ਕੇ ਟੀਚਰ ਦੀ ਗੱਲ ਨੂੰ ਸਮਝ ਲਏਗਾ, ਸੁਣ ਲਏਗਾ, ਫਿਰ ਤੇ ਗੁਰਮੁਖ ਪਿਆਰਿਓ ਉਹ ਪਾਸ ਹੋ ਸਕਦਾ ਹੈ, ਚੰਗੀ ਜੌਬ, ਚੰਗੀ ਨੌਕਰੀ, ਚੰਗੀ ਤਰੱਕੀ ਕਰ ਸਕਦਾ ਹੈ।
ਜੇ ਆਪਣੀ ਅਕਲ ਵਰਤੇ ਨਾ ਉੱਥੇ ਜਾ ਕੇ, ਫਿਰ ਸੱਚ ਜਾਣਿਓ ਉਹ ਕਦੇ ਜ਼ਿੰਦਗੀ 'ਚ ਪਾਸ ਨਹੀਂ ਹੋ ਸਕਦਾ।
ਜੇ ਆਪਣੀ ਅਕਲ ਵਰਤੇ ਨਾ ਉੱਥੇ ਜਾ ਕੇ, ਫਿਰ ਸੱਚ ਜਾਣਿਓ ਉਹ ਕਦੇ ਜ਼ਿੰਦਗੀ 'ਚ ਪਾਸ ਨਹੀਂ ਹੋ ਸਕਦਾ।
ਅਕਲ ਲੈਣ ਵਾਸਤੇ ਸਾਨੂੰ ਅਕਲ ਛੱਡਣੀ ਪੈਣੀ ਹੈ ਆਪਣੀ।
ਅਕਲ ਲੈਣ ਵਾਸਤੇ ਸਾਨੂੰ ਅਕਲ ਛੱਡਣੀ ਪੈਣੀ ਹੈ ਆਪਣੀ।
ਤੇ ਗੁਰੂ ਨਾਨਕ ਸਾਹਿਬ ਜੀ ਹੋਰ ਵੀ ਕਹਿੰਦੇ ਨੇ,
ਤੇ ਗੁਰੂ ਨਾਨਕ ਸਾਹਿਬ ਜੀ ਹੋਰ ਵੀ ਕਹਿੰਦੇ ਨੇ,
ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ।
ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ।
ਜੇ ਦੁੱਧ ਦਾ ਗਲਾਸ ਭਰਿਆ ਵਾ ਨਾ, ਜੇ ਤੁਸੀਂ ਕਹੋਗੇ ਵੀ ਇਹਦੇ ਵਿੱਚ ਦੁੱਧ ਹੋਰ ਪੈ ਜੇ, ਇਹ ਕਦੀ ਨਹੀਂ ਹੋ ਸਕਦਾ ਪਿਆਰਿਓ, ਇਹ ਕਦੀ ਨਹੀਂ ਹੋਣਾ,
ਜੇ ਦੁੱਧ ਦਾ ਗਲਾਸ ਭਰਿਆ ਵਾ ਨਾ, ਜੇ ਤੁਸੀਂ ਕਹੋਗੇ ਵੀ ਇਹਦੇ ਵਿੱਚ ਦੁੱਧ ਹੋਰ ਪੈ ਜੇ, ਇਹ ਕਦੀ ਨਹੀਂ ਹੋ ਸਕਦਾ ਪਿਆਰਿਓ, ਇਹ ਕਦੀ ਨਹੀਂ ਹੋਣਾ।
ਕਿਉਂਕਿ ਉਹਦੇ ਵਿੱਚ ਹੋਰ ਵਸਤੂ ਪਾਉਣ ਵਾਸਤੇ ਉਹਨੂੰ ਪਾਸ ਕਰਨੀ ਪੈਣੀ ਹੈ, ਉਹਨੂੰ ਕੱਢਣਾ ਪੈਣਾ ਹੈ, ਉਹਨੂੰ ਖਾਲੀ ਕਰਨਾ ਪੈਣਾ ਉਹ ਬਰਤਨ ਨੂੰ, ਫਿਰ ਉਹਦੇ ਵਿੱਚ ਹੋਰ ਵਸਤੂ ਜਿਹੜੀ ਪਏਗੀ।
ਕਿਉਂਕਿ ਉਹਦੇ ਵਿੱਚ ਹੋਰ ਵਸਤੂ ਪਾਉਣ ਵਾਸਤੇ ਉਹਨੂੰ ਪਾਸ ਕਰਨੀ ਪੈਣੀ ਹੈ, ਉਹਨੂੰ ਕੱਢਣਾ ਪੈਣਾ ਹੈ, ਉਹਨੂੰ ਖਾਲੀ ਕਰਨਾ ਪੈਣਾ ਬਰਤਨ ਨੂੰ, ਫਿਰ ਉਹਦੇ ਵਿੱਚ ਹੋਰ ਵਸਤੂ ਜਿਹੜੀ ਪਏਗੀ।
ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਜਿਹੜਾ ਸਾਡਾ ਆਪਣਾ ਮੱਤ ਵਾਲਾ ਬਰਤਨ ਆ ਨਾ, ਉਹ ਤਾਂ ਪਹਿਲੀ ਭਰਿਆ ਪਿਆ ਹੈ,
ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਜਿਹੜਾ ਸਾਡਾ ਆਪਣਾ ਮੱਤ ਵਾਲਾ ਬਰਤਨ ਆ ਨਾ, ਉਹ ਤਾਂ ਪਹਿਲਾਂ ਹੀ ਭਰਿਆ ਪਿਆ,
ਉਹ ਤੇ ਪਹਿਲੀ ਭਰਿਆ ਪਿਆ।
ਉਹ ਤੇ ਪਹਿਲਾਂ ਹੀ ਭਰਿਆ ਪਿਆ।
ਮੈਂ ਇੰਨਾ ਗੁਣੀ ਗਿਆਨੀ ਹਾਂ, ਮੈਂ ਇੰਨੇ ਪਾਠ ਕਰਦਾ ਹਾਂ, ਮੈਂ ਇੰਨੀ ਸੇਵਾ ਕਰਦਾ ਹਾਂ ਤੇ ਮੈਂ ਇੰਨਾ ਤਾਕਤਵਰ ਹਾਂ।
ਮੈਂ ਇੰਨਾ ਗੁਣੀ ਗਿਆਨੀ ਹਾਂ, ਮੈਂ ਇੰਨੇ ਪਾਠ ਕਰਦਾ ਹਾਂ, ਮੈਂ ਇੰਨੀ ਸੇਵਾ ਕਰਦਾ ਹਾਂ, ਤੇ ਮੈਂ ਇੰਨਾ ਤਾਕਤਵਰ ਹਾਂ।
ਪਹਿਲੇ ਆਪਣੇ ਗਿਆਨ ਦੀ ਪੰਡ ਜਿਹੜੀ ਚੁੱਕੀ ਫਿਰਦਾ ਤੇ ਗੁਰੂ ਦੀ ਮੱਤ ਕਿੱਥੋਂ ਲਏਗਾ?
ਪਹਿਲੇ ਆਪਣੇ ਗਿਆਨ ਦੀ ਪੰਡ ਜਿਹੜੀ ਚੁੱਕੀ ਫਿਰਦਾ ਤੇ ਗੁਰੂ ਦੀ ਮੱਤ ਕਿੱਥੋਂ ਲਏਗਾ?
ਕਿਉਂਕਿ ਗੁਰੂ ਦੀ ਮੱਤ ਲੈਣ ਵਾਸਤੇ ਆਪਣੀ ਅਕਲ, ਆਪਣੀ ਮੱਤ ਛੱਡਣੀ ਪੈਣੀ ਹੈ।
ਗੁਰੂ ਦੀ ਮੱਤ ਲੈਣ ਵਾਸਤੇ ਆਪਣੀ ਅਕਲ, ਆਪਣੀ ਮੱਤ ਛੱਡਣੀ ਪੈਣੀ ਹੈ।
ਗੁਰ ਕੀ ਮੱਤ ਤੋਂ ਲੈ ਆਨੇ,
ਗੁਰ ਕੀ ਮੱਤ ਤੋਂ ਲੈ ਆਨੇ,
ਭਗਤ ਬਿਨਾਂ ਬਹੁ ਡੂਬੇ ਸਿਆਣੇ।
ਭਗਤ ਬਿਨਾਂ ਡੁੱਬੇ ਸਿਆਣੇ, ਬੜੇ ਸਿਆਣੇ ਬੜੇ ਸੂਝਵਾਨ ਡੁੱਬ ਗਏ ਇੱਥੇ,
ਬੜੇ ਸਿਆਣੇ ਬੜੇ ਸੂਝਵਾਨ ਡੁੱਬ ਗਏ ਇੱਥੇ, ਬੜੇ ਆਏ ਇੱਥੇ, ਪਰ ਸੱਚ ਇਹ ਹੈ ਜਿਨ੍ਹਾਂ ਨੇ ਆਪਣੀ ਮੱਤ ਛੱਡੀ ਹੈ ਉਹਨਾਂ ਨੇ ਕੁਝ ਨਾ ਕੁਝ ਗੁਰੂ ਤੋਂ ਲਿਆ ਹੈ।
ਬੜੇ ਆਏ ਇੱਥੇ, ਪਰ ਸੱਚ ਇਹ ਹੈ ਜਿਨ੍ਹਾਂ ਨੇ ਆਪਣੀ ਮੱਤ ਛੱਡੀ ਹੈ, ਉਹਨਾਂ ਨੇ ਕੁਝ ਨਾ ਕੁਝ ਗੁਰੂ ਤੋਂ ਲਿਆ ਹੈ।
ਭਾਈ ਮੰਝ ਗਿਆ ਏ ਗੁਰੂ ਦੇ ਕੋਲ, ਆਪਣੀ ਮੱਤ ਛੱਡ ਦਿੱਤੀ।
ਭਾਈ ਮੰਝ ਗਿਆ ਏ ਗੁਰੂ ਦੇ ਕੋਲ, ਮੱਤ ਛੱਡ ਦਿੱਤੀ।
ਭਾਈ ਵੈਲੋ ਜੀ ਗਏ ਗੁਰੂ ਅਰਜਨ ਸਾਹਿਬ ਦੇ ਕੋਲ, ਆਪਣੀ ਮੱਤ ਛੱਡ ਦਿੱਤੀ।
ਭਾਈ ਵੈਲੋ ਜੀ ਗਏ ਗੁਰੂ ਅਰਜਨ ਸਾਹਿਬ ਦੇ ਕੋਲ, ਆਪਣੀ ਮੱਤ ਛੱਡ ਦਿੱਤੀ।
ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਗਏ, ਆਪਣੀ ਮੱਤ ਆਪਣੀ ਅਕਲ ਛੱਡ ਕੇ ਗਏ।
ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਗਏ, ਆਪਣੀ ਮੱਤ ਆਪਣੀ ਅਕਲ ਛੱਡ ਕੇ ਗਏ।
ਜੇ ਕਹਿ ਦੇਵੇ, ਕਹਿ ਦਿੰਦਾ ਭਾਈ ਲਹਿਣਾ ਜਾ ਕੇ ਵੀ ਮੈਂ ਤਾਂ ਇੰਨੀ ਸੰਗਤ ਲੈ ਕੇ ਜਾਂਦਾ, ਇੰਨੇ ਚਿਰਾਗ ਲਾਉਣਾ, ਇੰਨਾ ਰੋਟ ਲਾਉਣਾ, ਤੇ ਗੁਰੂ ਨਾਨਕ ਸਾਹਿਬ ਨੇ ਕਹਿਣਾ ਸੀ ਲਾਈ ਜਾ, ਮੈਨੂੰ ਕੀ ਭਾਅ ਤੇਰੇ ਰੋਟ ਲਾਈ ਦਾ, ਮੈਨੂੰ ਕੀ ਭਾਅ ਤੇਰੀਆਂ ਜੋਤਾਂ ਲਾਈ ਦਾ, ਲਾਈ ਜਾ।
ਜੇ ਕਹਿ ਦੇਵੇ, ਕਹਿ ਦਿੰਦਾ ਭਾਈ ਲਹਿਣਾ ਜਾ ਕੇ ਵੀ ਮੈਂ ਤਾਂ ਇੰਨੀ ਸੰਗਤ ਲੈ ਕੇ ਜਾਂਦਾ, ਇੰਨੇ ਚਿਰਾਗ ਲਾਉਣਾ, ਇੰਨਾ ਰੋਟ ਲਾਉਣਾ, ਤੇ ਗੁਰੂ ਨਾਨਕ ਸਾਹਿਬ ਨੇ ਕਹਿਣਾ ਸੀ ਲਾਈ ਜਾ, ਮੈਨੂੰ ਕੀ ਭਾਅ ਤੇਰੇ ਰੋਟ ਲਾਈ, ਮੈਨੂੰ ਕੀ ਭਾਅ ਤੇਰੀਆਂ ਜੋਤਾਂ ਲਾਈ ਜਾ, ਲਾਈ ਜਾ।
ਨਹੀਂ ਗੁਰਮੁਖੋ, ਇਹਨਾਂ ਗੁਰਸਿੱਖਾਂ ਨੇ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਲਈ।
ਨਹੀਂ ਗੁਰਮੁਖੋ, ਇਹਨਾਂ ਗੁਰਸਿੱਖਾਂ ਨੇ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਲਈ।
ਸਮਝੋ ਬੇਨਤੀ ਨੂੰ ਜਿਹੜੀ ਮੈਂ ਗੱਲ ਕਰਦਾ ਸਾਂ।
ਸਮਝੋ ਬੇਨਤੀ ਨੂੰ ਜਿਹੜੀ ਮੈਂ ਗੱਲ ਕਰਦਾ।
ਸੇਵਕ ਸਿੱਖ ਪੂਜਨ ਸਭ ਆਵੈ, ਫਿਰ ਪੂਜਾ ਕਰਨ ਵਾਲੇ ਉਹ ਵੀ ਆਉਂਦੇ ਨੇ ਗੁਰੂ ਦਰ।
ਸੇਵਕ ਸਿੱਖ ਪੂਜਨ ਸਭ ਆਵੈ, ਪੂਜਾ ਕਰਨ ਵਾਲੇ ਉਹ ਵੀ ਆਉਂਦੇ ਨੇ ਗੁਰੂ ਦਰ।
ਸਭ ਗਾਵੈ ਹਰ ਹਰ, ਉਹ ਤੋਂ ਬਾਨੀ ਫਿਰ ਸਾਰੇ ਉੱਚੀ ਉੱਚੀ ਗਾਉਂਦੇ ਵੀ ਨੇ, ਵਾਹਿਗੁਰੂ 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 ਗਾਉਂਦੇ ਨਹੀਂ, ਅੱਲਾਹੂ ਅੱਲਾਹੂ ਦਾ ਆਵਾਜ਼ਾਂ ਦਿੰਦੇ ਨੇ, ਰਾਮ ਨਾਮ ਕਹਿਣ ਵਾਲੇ ਰਾਮ ਰਾਮ ਦਾ ਆਵਾਜ਼ਾਂ ਦਿੰਦੇ ਨੇ, ਸਾਰੇ ਉੱਚੀ ਉੱਚੀ ਪੁਕਾਰਦੇ ਪਏ ਨੇ।
ਸਭ ਗਾਵੈ ਹਰ ਹਰ, ਉਹ ਤੋਂ ਬਾਨੀ ਫਿਰ ਸਾਰੇ ਉੱਚੀ ਉੱਚੀ ਗਾਉਂਦੇ ਵੀ ਨੇ, ਵਾਹਿਗੁਰੂ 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 ਗਾਉਂਦੇ ਨਹੀਂ। ਅੱਲਾਹ ਦਾ ਆਵਾਜ਼ਾਂ ਦਿੰਦੇ ਨੇ, ਰਾਮ ਰਾਮ ਕਹਿਣ ਵਾਲੇ ਰਾਮ ਰਾਮ ਦਾ ਆਵਾਜ਼ਾਂ ਦਿੰਦੇ, ਸਾਰੇ ਉੱਚੀ ਉੱਚੀ ਪੁਕਾਰਦੇ ਪਏ ਨੇ।
ਪਰ ਹਕੀਕਤ ਇਹ ਹੈ ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਗਾਵਿਆ ਸੁਣਿਆ ਤਿਨ ਕਾ ਹਰ ਥਾਈ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ।
ਪਰ ਹਕੀਕਤ ਇਹ ਹੈ ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਗਾਵਿਆ ਸੁਣਿਆ ਤਿਨ ਕਾ ਹਰ ਥਾਈ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ।
ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਨੂੰ ਸੁਣ ਕੇ ਮੰਨ ਲਿਆ, ਉਹ ਸਿੱਖ ਦਾ ਗਾਇਆ ਹੋਇਆ ਕਹਿਆ ਹੋਇਆ ਗੁਰੂ ਦਰ ਪ੍ਰਵਾਨ ਹੋ ਜਾਏਗਾ।
ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਨੂੰ ਸੁਣ ਕੇ ਮੰਨ ਲਿਆ, ਉਹ ਸਿੱਖ ਦਾ ਗਾਇਆ ਹੋਇਆ ਕਹਿਆ ਹੋਇਆ ਗੁਰੂ ਦਰ ਪ੍ਰਵਾਨ ਹੋ ਜਾਏਗਾ।
ਜੇ ਮੁਸਲਮਾਨ ਨੇ ਹੋ ਕੇ ਹਜ਼ਰਤ ਮੁਹੰਮਦ ਸਾਹਿਬ ਦੀਆਂ ਹਦਾਇਤਾਂ ਨਹੀਂ ਮੰਨੀਆਂ, ਕੁਰਾਨ ਦੀ ਗੱਲ ਨੂੰ ਨਹੀਂ ਮੰਨਿਆ, ਸਮੇਂ ਸਿਰ ਨਮਾਜ਼ ਅਦਾ ਨਹੀਂ ਕੀਤੀ, ਉਹ ਕਦੇ ਵੀ ਹਜ਼ਰਤ ਮੁਹੰਮਦ ਸਾਹਿਬ ਦੀ ਖੁਸ਼ੀ ਨਹੀਂ ਲੈ ਸਕੇਗਾ।
ਜੇ ਮੁਸਲਮਾਨ ਨੇ ਹੋ ਕੇ ਹਜ਼ਰਤ ਮੁਹੰਮਦ ਸਾਹਿਬ ਦੀਆਂ ਹਦਾਇਤਾਂ ਨਹੀਂ ਮੰਨੀਆਂ, ਕੁਰਾਨ ਦੀ ਗੱਲ ਨੂੰ ਨਹੀਂ ਮੰਨਿਆ, ਸਮੇਂ ਸਿਰ ਨਮਾਜ਼ ਅਦਾ ਨਹੀਂ ਕੀਤੀ, ਉਹ ਕਦੇ ਵੀ ਹਜ਼ਰਤ ਮੁਹੰਮਦ ਸਾਹਿਬ ਦੀ ਖੁਸ਼ੀ ਨਹੀਂ ਲੈ ਸਕੇਗਾ।
ਇਸੇ ਤਰ੍ਹਾਂ ਗੁਰਮੁਖ ਪਿਆਰੇ ਹਿੰਦੂ ਹੈ, ਜੇ ਵੇਦ ਪੜ੍ਹਦਾ, ਸ਼ਸਤਰ ਪੜ੍ਹਦਾ, ਪੂਜਾ ਆਦਿਕ ਕਰਦਾ, ਸਾਰੇ ਕਰਮ ਕਾਂਡ ਕਰਦਾ, ਜੇ ਕਿਤੇ ਰਾਮਚੰਦਰ ਜੀ ਦੀ ਗੱਲ ਨਹੀਂ ਮੰਨਦਾ, ਕ੍ਰਿਸ਼ਨ ਦੀ ਗੱਲ ਨਹੀਂ ਮੰਨਦਾ, ਵੇਦਾਂ ਦੀ ਗੱਲ ਨਹੀਂ ਮੰਨਦਾ, ਫਿਰ ਕਹਿਆ ਹੋਇਆ, ਸੁਣਿਆ ਹੋਇਆ, ਗਾਇਆ ਹੋਇਆ ਬੇਅਰਥ ਹੈ।
ਇਸੇ ਤਰ੍ਹਾਂ ਗੁਰਮੁਖ ਪਿਆਰੇ ਹਿੰਦੂ ਹੈ, ਜੇ ਵੇਦ ਪੜ੍ਹਦਾ, ਸ਼ਾਸਤਰ ਪੜ੍ਹਦਾ, ਪੂਜਾ ਆਦਿਕ ਕਰਦਾ, ਸਾਰੇ ਕਰਮ ਕਾਂਡ ਕਰਦਾ, ਜੇ ਕਿਤੇ ਰਾਮਚੰਦਰ ਜੀ ਦੀ ਗੱਲ ਨਹੀਂ ਮੰਨਦਾ, ਕ੍ਰਿਸ਼ਨ ਦੀ ਗੱਲ ਨਹੀਂ ਮੰਨਦਾ, ਵੇਦਾਂ ਦੀ ਗੱਲ ਨਹੀਂ ਮੰਨਦਾ, ਕਹਿਆ ਹੋਇਆ, ਸੁਣਿਆ ਹੋਇਆ, ਗਾਇਆ ਹੋਇਆ ਬੇਅਰਥ ਹੈ।
ਬਚਨ ਕੀ ਹੈ?
ਬਚਨ ਕੀ ਹੈ?
ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ।
ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾ।
ਸਤ ਬਚਨ ਕਹਿ ਕੇ ਉਹ ਗੁਰੂ ਦੀ ਗੱਲ ਨੂੰ ਮੰਨੇਗਾ ਜਿਹੜਾ ਆਪਣੀ ਮੱਤ ਨੂੰ ਤਿਆਗ ਕੇ ਆਇਆ ਹੈ, ਜਿਹੜਾ ਆਪਣੀ ਅਕਲ ਨੂੰ ਛੱਡ ਕੇ ਆਇਆ ਹੈ।
ਸਤ ਬਚਨ ਕਹਿ ਕੇ ਉਹ ਗੁਰੂ ਦੀ ਗੱਲ ਨੂੰ ਮੰਨੇਗਾ ਜਿਹੜਾ ਆਪਣੀ ਮੱਤ ਨੂੰ ਤਿਆਗ ਕੇ ਆਇਆ ਹੈ, ਜਿਹੜਾ ਆਪਣੀ ਅਕਲ ਨੂੰ ਛੱਡ ਕੇ ਆਇਆ ਹੈ।
ਨਹੀਂ ਤੇ ਸਾਰੇ ਗਾਉਂਦੇ ਨੇ ਜੀ,
ਨਹੀਂ ਤੇ ਸਾਰੇ ਗਾਉਂਦੇ ਨੇ ਜੀ,
ਮੁਖ ਹੋ ਹਰ ਹਰ ਸਭ ਕੋ ਕਹੈ, ਬਿਰਲੇ ਹਿਰਦੈ ਵਸਾਇਆ।
ਮੁਖ ਹਰ ਹਰ ਸਭ ਕੋ ਕਹੈ, ਹਿਰਦੈ ਹਿਰਦੈ ਵਸਾਇਆ।
ਨਾਨਕ ਜਿਨ ਕੈ ਹਿਰਦੈ ਵਸਿਆ ਮੋਖ ਮੁਕਤ ਤਿਨ ਪਾਇਆ।
ਨਾਨਕ ਹਿਰਦੈ ਵਸਿਆ ਮੋਖ ਮੁਕਤ ਤਿਨ ਪਾਇਆ।
ਉਹਨਾਂ ਨੇ ਮੋਖ ਮੁਕਤੀ ਨੂੰ ਪ੍ਰਾਪਤ ਕਰ ਲਿਆ, ਉਹਨਾਂ ਨੂੰ ਮੁਕਤੀ ਦੀ ਪ੍ਰਾਪਤੀ ਹੋ ਗਈ ਜਿਨ੍ਹਾਂ ਨੇ ਗੁਰੂ ਦੀ ਗੱਲ ਨੂੰ ਸੁਣ ਕੇ ਮੰਨਿਆ।
ਉਹਨਾਂ ਨੇ ਮੋਖ ਮੁਕਤੀ ਨੂੰ ਪ੍ਰਾਪਤ ਕਰ ਲਿਆ, ਉਹਨਾਂ ਨੂੰ ਮੁਕਤੀ ਦੀ ਪ੍ਰਾਪਤੀ ਹੋ ਗਈ ਜਿਨ੍ਹਾਂ ਨੇ ਗੁਰੂ ਦੀ ਗੱਲ ਨੂੰ ਸੁਣ ਕੇ ਮੰਨਿਆ।
ਚਾਰ ਪੌੜੀਆਂ ਗੁਰੂ ਨਾਨਕ ਸਾਹਿਬ ਜੀ ਨੇ ਸੁਣਨ ਦੀਆਂ ਉਚਾਰਨ ਕੀਤੀਆਂ, ਚਾਰ ਹੀ ਪੌੜੀਆਂ ਗੁਰੂ ਨਾਨਕ ਸਾਹਿਬ ਜੀ ਨੇ ਮੰਨਣ ਦੀਆਂ ਉਚਾਰਨ ਕੀਤੀਆਂ।
ਚਾਰ ਪੌੜੀਆਂ ਗੁਰੂ ਨਾਨਕ ਸਾਹਿਬ ਜੀ ਨੇ ਸੁਣਨ ਦੀਆਂ ਉਚਾਰਨ ਕੀਤੀਆਂ, ਚਾਰ ਹੀ ਪੌੜੀਆਂ ਗੁਰੂ ਨਾਨਕ ਸਾਹਿਬ ਜੀ ਨੇ ਮੰਨਣ ਦੀਆਂ ਉਚਾਰਨ ਕੀਤੀਆਂ।
ਇਹ ਉਚਾਰਨ ਕਰਕੇ ਚਾਰ ਪੌੜੀਆਂ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਕਹਿ ਦਿੱਤਾ, ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ।
ਇਹ ਉਚਾਰਨ ਕਰਕੇ ਚਾਰ ਪੌੜੀਆਂ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਕਹਿ ਦਿੱਤਾ, ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ।
ਉਹ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ।
ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ।